ਉੱਥੇ ਮੈਂ ਦੋ ਸਿਲਵਰ, ਇੱਕ bronze, the best rider runner up trophy ਤੇ the best six bar jumper the trophy ਉੱਥੇ ਅਚੀਵ ਕੀਤੀ ਹੈ। ਪਹਿਲਾਂ ਸਰ ਸਾਡੀ ਸਿਰਫ ਔਰ ਸਿਰਫ ਜਿੱਥੇ ਸਾਡੀ ਯੂਨਿਟ ਹੈ, ਉੱਥੇ ਕੰਪੀਟੀਸ਼ਨਸ ਹੁੰਦੇ ਸੀਗੇ। ਫਿਰ ਉਹ ਤੋਂ ਬਾਅਦ ਸਾਡਾ ਸਿਲੈਕਸ਼ਨ ਹੁੰਦਾ ਅਤੇ ਉਹ ਸਿਲੈਕਸ਼ਨ ਦੇ ਨਾਲ ਫਿਰ ਅਸੀਂ ਦਿੱਲੀ ਦੇ ਲਈ ਸਿਲੈਕਟ ਹੁੰਦੇ ਹਾਂ। ਹਰ ਇੱਕ ਯੂਨਿਟ ਦੇ ਅੰਦਰ ਤਿੰਨ ਬੱਚੇ ਸਿਲੈਕਟ ਹੁੰਦੇ ਨੇ ਅਤੇ ਉਹਦੇ ਵਿੱਚ ਮੈਂ ਸਿਲੈਕਟ ਹੋਈ। ਸਪੈਸ਼ਲੀ thanks ਮੈਂ ਮੇਰੇ ਦਾਦਾ ਜੀ ਦਾ ਕਰਨਾ ਚਾਹੁੰਦੀ ਹਾਂ। ਮੈਂ ਇਹਨਾਂ ਨੂੰ ਆਪਦੀ ਬੈਕਬੋਨ ਮੰਨਦੀ ਹਾਂ ਅਤੇ ਇਹੀ ਮੇਰੇ ਰੋਲ ਮਾਡਲ ਨੇ। ਇਹਨਾਂ ਦੇ ਕਰਕੇ ਅੱਜ ਤੱਕ ਮੇਰੀ ਕਦੇ ਕਿਸੇ ਚੀਜ਼ 'ਚ ਪਿੱਠ ਨਹੀਂ ਲੱਗੀ। ਮੇਰਾ ਨਾਮ Lovepreet Kaur ਹੈ ਅਤੇ ਮੈਂ ਰਾਮਪੁਰਾ ਗੁੱਜਰਾਂ ਪਿੰਡ ਤੋਂ ਬਿਲੋਂਗ ਕਰਦੀ ਹਾਂ ਸਰ।
ਤੇ ਮੈਡਲ ਜਿੱਤ ਕੇ ਆਏ ਹੋ, ਪਿੰਡ ਵਾਲਿਆਂ ਨੇ ਸ਼ਾਨਦਾਰ ਸਵਾਗਤ ਕੀਤਾ, ਦੂਰੋਂ ਲੈ ਕੇ ਆਏ ਹੋ। ਕਿਹੜੀ ਖੇਡ ਦੇ ਵਿੱਚ ਇਹ ਜਿਹੜੀ ਤੁਸੀਂ ਨੇ ਪ੍ਰਾਪਤੀ ਕੀਤੀ ਹੈ?
ਸਰ, ਮੈਂ ਵੈਟਨਰੀ ਗੜਵਾਸੂ ਕਾਲਜ ਦੇ ਅੰਦਰ VVSC ਦੀ ਸਟੂਡੈਂਟ ਹਾਂ ਅਤੇ ਉੱਥੇ ਮੈਂ NCC ਦੇ ਅੰਦਰ ਵੀ NCC ਦੀ ਕੈਡੇਟ ਹਾਂ ਅਤੇ ਉੱਥੇ ਮੈਂ ਆਪਦੀ ਵਨ ਪੰਜਾਬ RNV squadron NCC ਨੂੰ ਉੱਥੇ ਰਿਪਰੈਜ਼ੈਂਟ ਕੀਤਾ ਰਿਪਬਲਿਕ ਡੇ 2026 ਦੇ ਅੰਦਰ। I'm a horse rider. Riding ਦੇ ਇਵੈਂਟਸ ਸੀਗੇ ਉੱਥੇ ਕਰੀਅੱਪਾ ਗਰਾਊਂਡ ਦੇ ਅੰਦਰ, ਦਿੱਲੀ ਦੇ ਅੰਦਰ, ਅਤੇ ਉੱਥੇ ਮੈਂ ਦੋ ਸਿਲਵਰ, ਇੱਕ bronze, the best rider runner up trophy ਅਤੇ the best six bar jumper the trophy ਉੱਥੇ ਅਚੀਵ ਕੀਤੀ ਹੈ। ਅਤੇ ਇਹ ਸਾਰੀ ਜਿੰਨੀ ਵੀ ਮੇਰੀ ਅਚੀਵਮੈਂਟਸ ਨੇ, ਇਹ ਮੈਂ ਇਕੱਲੀ ਇਹ ਸਭ ਕੁਛ ਨਹੀਂ ਸੀ ਕਰ ਸਕਦੀ। ਮੈਂ ਇਹਦੇ ਲਈ ਸਪੈਸ਼ਲੀ thank you ਕਹਿਣਾ ਚਾਹੂੰਗੀ ਪਹਿਲਾਂ ਤਾਂ ਮੇਰੇ ਕੋਚ ਸਰ ਦਾ, ਜਿਨ੍ਹਾਂ ਨੇ ਮੈਨੂੰ ਟ੍ਰੇਨ ਕੀਤਾ, ਮੇਰੀ ਯੂਨਿਟ ਦਾ CO sir ਦਾ ਅਤੇ ਸਪੈਸ਼ਲੀ ਮੇਰੀ ਫੈਮਿਲੀ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਸਪੋਰਟ ਕੀਤਾ, ਜਿਨ੍ਹਾਂ ਨੇ ਮੈਨੂੰ ਹਮੇਸ਼ਾ ਪੁਸ਼ਅਪ ਕੀਤਾ, ਹਮੇਸ਼ਾ ਮੈਨੂੰ ਸਪੋਰਟ ਕੀਤੀ ਕਿ ਨਹੀਂ ਬੇਟਾ, ਤੂੰ ਕਰ ਸਕਦੀ ਹੈ, ਕਦੇ ਮੈਨੂੰ ਕਿਸੇ ਚੀਜ਼ ਦੇ ਲਈ ਰੋਕਿਆ ਨਹੀਂ। ਸਪੈਸ਼ਲੀ thanks ਮੈਂ ਮੇਰੇ ਦਾਦਾ ਜੀ ਦਾ ਕਰਨਾ ਚਾਹੁੰਦੀ ਹਾਂ। ਮੈਂ ਇਹਨਾਂ ਨੂੰ ਆਪਦੀ ਬੈਕਬੋਨ ਮੰਨਦੀ ਹਾਂ ਅਤੇ ਇਹੀ ਮੇਰੇ ਰੋਲ ਮਾਡਲ ਨੇ। ਇਹਨਾਂ ਦੇ ਕਰਕੇ ਅੱਜ ਤੱਕ ਮੇਰੀ ਕਦੇ ਕਿਸੇ ਚੀਜ਼ 'ਚ ਪਿੱਠ ਨਹੀਂ ਲੱਗੀ। ਇਹਨਾਂ ਨੇ ਮੈਨੂੰ ਹਮੇਸ਼ਾ ਮੇਰੀ ਹੌਸਲਾ ਅਫਜ਼ਾਈ ਕੀਤੀ ਅਤੇ ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਕਿ ਮੈਂ ਆਪਦੇ ਪਿੰਡ ਦਾ ਨਾਮ ਉਸ ਜਗ੍ਹਾ ਤੱਕ ਲੈ ਕੇ ਗਈ ਜਿੱਥੇ ਸ਼ਾਇਦ ਲੋਕ ਨਹੀਂ ਸੋਚ ਸਕਦੇ, ਅਤੇ ਇਸ ਚੀਜ਼ ਦੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਅਤੇ ਅੱਜ ਸਾਰਾ ਪਿੰਡ ਵੀ ਖੁਸ਼ ਹੈ, ਮੇਰੇ ਪਰਿਵਾਰ ਦੇ ਵੀ ਖੁਸ਼ ਨੇ ਅਤੇ ਮੈਂ ਵੀ ਬਹੁਤ ਖੁਸ਼ ਹਾਂ। Thank you sir.
ਤੇ ਪਹਿਲਾਂ ਵੀ ਕੋਈ ਜਿੱਤ ਕੇ ਆਏ ਹੋ ਤਮਗੇ ਵਗੈਰਾ ਇਹਨਾਂ ਗੇਮਾਂ ਦੇ ਵਿੱਚ?
ਪਹਿਲਾਂ ਸਰ ਸਾਡੀ ਸਿਰਫ ਔਰ ਸਿਰਫ ਜਿੱਥੇ ਸਾਡੀ ਯੂਨਿਟ ਹੈ, ਉੱਥੇ ਕੰਪੀਟੀਸ਼ਨਸ ਹੁੰਦੇ ਸੀਗੇ। ਫਿਰ ਉਹ ਤੋਂ ਬਾਅਦ ਸਾਡਾ ਸਿਲੈਕਸ਼ਨ ਹੁੰਦਾ ਅਤੇ ਉਹ ਸਿਲੈਕਸ਼ਨ ਦੇ ਨਾਲ ਫਿਰ ਅਸੀਂ ਦਿੱਲੀ ਦੇ ਲਈ ਸਿਲੈਕਟ ਹੁੰਦੇ ਹਾਂ। ਹਰ ਇੱਕ ਯੂਨਿਟ ਦੇ ਅੰਦਰ ਤਿੰਨ ਬੱਚੇ ਸਿਲੈਕਟ ਹੁੰਦੇ ਨੇ ਅਤੇ ਉਹਦੇ ਵਿੱਚ ਮੈਂ ਸਿਲੈਕਟ ਹੋਈ। ਅਤੇ ਇਹ ਆਲ ਰਾਊਂਡ, ਮਤਲਬ ਜਿੰਨੇ ਵੀ ਸਟੇਟ ਨੇ, 17 ਡਾਇਰੈਕਟੋਰੇਟ ਦਾ ਕੰਪੀਟੀਸ਼ਨ ਸੀ, ਜਿਹਦੇ ਅੰਦਰ ਹਰ ਇੱਕ ਸਟੇਟ ਪਾਰਟੀਸਪੇਟ ਕਰਦੀ ਹੈ ਅਤੇ ਉਹਦੇ ਅੰਦਰ ਮੇਰੀਆਂ ਇਹ ਸਾਰੀਆਂ ਅਚੀਵਮੈਂਟਸ ਨੇ ਸਰ।
ਪੰਜਾਬ 'ਚੋਂ ਕਿੰਨੇ ਬੱਚਿਆਂ ਨੇ ਹਿੱਸਾ ਲਿਆ ਇਹਦੇ 'ਚ?
ਪੰਜਾਬ, ਹਿਮਾਚਲ, ਹਰਿਆਣਾ ਅਤੇ ਚੰਡੀਗੜ੍ਹ ਨੂੰ ਮੈਂ ਰਿਪਰੈਜ਼ੈਂਟ ਕਰਕੇ ਆਈ ਹਾਂ। ਇਹ ਚਾਰੇ ਇੱਕੋ ਡਾਇਰੈਕਟੋਰੇਟ ਨੇ ਅਤੇ ਇਹਦੇ ਅੰਦਰ ਅਸੀਂ ਟੋਟਲ 9 ਕੈਡੇਟ ਸੀਗੇ। ਵੈਸੇ ਟੋਟਲ ਜੇ ਅਸੀਂ ਆਲ ਓਵਰ ਇੰਡੀਆ ਦੀ ਗੱਲ ਕਰੀਏ ਤਾਂ ਟੋਟਲ 60 ਕੈਡੇਟ ਸੀਗੇ, ਜਿਨ੍ਹਾਂ ਦੇ ਨਾਲ ਮੇਰਾ ਕੰਪੀਟੀਸ਼ਨ ਸੀ ਸਰ।
ਕਿਵੇਂ ਜਿਹੜਾ ਪਿੰਡ ਵਾਲਿਆਂ ਨੇ ਸਵਾਗਤ ਕੀਤਾ, ਇਹਨੂੰ ਕਿਵੇਂ ਦੇਖਦੇ?
ਇਹ ਮੈਨੂੰ ਇੱਕ ਹੋਰ ਜ਼ਿਆਦਾ, ਮਤਲਬ ਮੈਨੂੰ ਹੋਰ ਜ਼ਿਆਦਾ ਬੂਸਟ ਅਪ ਕੀਤੀ ਇਸ ਚੀਜ਼ ਨੇ, ਤਾਂ ਕਿ ਮੈਂ ਹੋਰ ਜ਼ਿਆਦਾ ਅਚੀਵ ਕਰ ਪਾਵਾਂ। ਅਤੇ ਜਿੰਨੇ ਵੀ ਲੋਕ ਮੈਨੂੰ ਮਿਲੇ, ਉਹਨਾਂ ਦੀਆਂ ਸਾਰੀਆਂ ਬਹੁਤ ਸਾਰੀਆਂ ਦੁਆਵਾਂ ਮਿਲੀਆਂ ਮੈਨੂੰ, ਸ਼ੁਭਕਾਮਨਾਵਾਂ ਮਿਲੀਆਂ, ਅਤੇ ਮੈਨੂੰ ਲੱਗਦਾ ਮੇਰੇ ਫਿਊਚਰ ਦੇ ਅੰਦਰ ਮੈਂ ਇਸ ਚੀਜ਼ ਨੂੰ ਹੋਰ ਜ਼ਿਆਦਾ ਆਪਦੀ ਲਾਈਫ ਦੇ ਅੰਦਰ ਹੋਰ ਜ਼ਿਆਦਾ ਵਧੀਆ ਇੰਪਰੂਵ ਕਰੂੰਗੀ, ਤਾਂ ਕਿ ਐਵੇਂ ਦੀਆਂ ਸੇਮ ਖੁਸ਼ੀਆਂ ਮੈਂ ਫਿਰ ਤੋਂ ਰਿਪੀਟ ਕਰ ਪਾਵਾਂ, ਫਿਰ ਇੱਕ ਦਿਨ ਮੈਨੂੰ ਮੇਰੇ ਪਿੰਡ ਦੇ ਲੋਕ ਇਸੇ ਤਰੀਕੇ ਮੇਰੇ ਨਾਲ ਮੇਰਾ ਸਵਾਗਤ ਕਰਨ। ਅਤੇ ਬਾਕੀ ਮੈਂ ਜਿੰਨੇ ਵੀ ਇਹ ਸਾਰੇ ਇੰਟਰਵਿਊਜ਼ ਦੇਖ ਰਹੇ ਨੇ, ਜਿੰਨੇ ਵੀ ਅੱਜ ਦਾ ਯੂਥ ਹੈ, ਮੈਂ ਉਹਨਾਂ ਨੂੰ ਇਹੀ ਗੱਲ ਕਹਿਣਾ ਚਾਹੂੰਗੀ ਕਿ ਵੱਧ ਚੜ੍ਹ ਕੇ ਖੇਲਾਂ ਦੇ ਅੰਦਰ ਹਿੱਸਾ ਲਓ, ਆਪਦੀ ਪੜ੍ਹਾਈ ਦੇ ਅੰਦਰ ਧਿਆਨ ਦਿਓ। ਅਤੇ ਸਭ ਤੋਂ ਮੋਸਟ ਇੰਪੋਰਟੈਂਟ ਗੱਲ ਜਿਹੜਾ ਕਿ ਪੰਜਾਬ ਦੇ ਅੰਦਰ ਇਹ ਚੱਲ ਰਿਹਾ ਕਿ ਬਾਹਰ ਜਾ ਕੇ ਹੀ ਕੁਛ ਬਣਦਾ, ਆਪਦੇ ਪੰਜਾਬ ਦਾ ਨਾਮ ਰੋਸ਼ਨ ਕਰੋ, ਆਪਦੇ ਇੰਡੀਆ ਦਾ ਨਾਮ ਰੋਸ਼ਨ ਕਰੋ, ਇੱਥੇ ਰਹੋ ਅਤੇ ਇਸ ਆਪਦੀ ਸਟੇਟ ਦਾ ਸੁਧਾਰ ਕਰੋ, ਆਪਦੇ ਇੰਡੀਆ ਦਾ ਸੁਧਾਰ ਕਰੋ ਸਰ।
ਨਾਮ ਗੁਰਦੇਵ ਸਿੰਘ, ਪਿੰਡ ਰਾਮਪੁਰਾ ਗੁੱਜਰਾਂ।
ਅੱਜ ਤੁਹਾਡੀ ਪੋਤੀ ਜਿਹੜੀ ਮਤਲਬ ਤਮਗੇ ਜਿੱਤ ਕੇ ਜਿਹੜਾ ਪਿੰਡ ਪਹੁੰਚੀ ਹੈ, ਪਿੰਡ ਵਾਲਿਆਂ ਨੇ ਵੀ ਸ਼ਾਨਦਾਰ ਸਵਾਗਤ ਕੀਤਾ, ਕੀ ਕਹਿਣਾ ਚਾਹੋਗੇ?
ਹਾਂ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਬੜਾ ਇਸ ਖੁਸ਼ੀ ਮਨਾਈ ਆ ਸਾਡੇ ਪਿੰਡ ਨੇ, ਇਸੇ ਕਾਰਨ ਵੀ ਜਿਹੜੀ ਬੱਚੀ ਸਾਡੀ ਇੱਥੋਂ ਕਿਸੇ ਹਿਸਾਬ ਨਾਲ ਕੁਛ ਜਿੱਤ ਕੇ ਲਿਆਈ ਆ, ਤਾਂ ਸਾਡੇ ਪਿੰਡ ਦਾ ਅੱਜ ਮਾਣ ਬੜਾ ਹੋ ਗਿਆ। ਹਾਂਜੀ,
ਕਿੰਨੇ ਕੁ ਚਿਰ ਤੋਂ ਲੱਗੀ ਹੈ ਬੇਟੀ?
ਇਹ ਜੀ ਅਸੀਂ ਇਹਨੂੰ ਘੋੜਾ ਅਸਵਾਰ ਦੇ ਵਿੱਚ ਅਸੀਂ 2.5 ਸਾਲ ਤੋਂ ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਬੇਟੀ ਡਰਨਾ ਨਹੀਂ, ਉਹ ਡਿੱਗਣ ਤੋਂ ਨਹੀਂ ਡਰਨਾ, ਭੱਜਣ ਤੋਂ ਨਹੀਂ ਡਰਨਾ। ਇਹ ਡਿੱਗ ਡਿੱਗ ਅਸਵਾਰ ਹੁੰਦੇ ਨੇ ਬੱਚੇ, ਕਦੇ ਆਪਦੇ ਆਪ ਨਹੀਂ ਹੁੰਦੇ। ਜੇ ਆਪਾਂ ਇਹ ਸੋਚੀਏ ਵੀ ਬੱਚਾ ਡਿੱਗ ਗਿਆ ਜੀ ਆਪਾਂ ਰੋਣ ਲੱਗ ਜਾਓ, ਨਹੀਂ, ਇਹ ਉਹਦੇ ਵਿੱਚ ਗਰਾਊਂਡ 'ਚ ਹੀ ਠੀਕ ਹੋ ਜਾਂਦੇ ਹੁੰਦੇ ਨੇ।
ਨਾਮ ਹੈ ਬੇਟਾ?
ਮੇਰਾ ਨਾਮ ਤਲਵਿੰਦਰ ਸਿੰਘ ਆ, ਪਿੰਡ ਰਾਮਪੁਰਾ ਗੁੱਜਰਾ।
ਪਿੰਡ? ਤੁਹਾਡੀ ਸਿਸਟਰ ਤਮਗੇ ਜਿੱਤ ਕੇ ਜਿਹੜਾ ਪਿੰਡ ਪਹੁੰਚੀ ਹੈ, ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਵਧੀਆ ਮਾਣ ਦੀ ਗੱਲ ਹੈ, ਮੇਰੀ ਭੈਣ ਤਮਕੇ ਜਿੱਤ ਕੇ ਪਹੁੰਚੀ ਆ। ਇਹ ਸਾਡੇ ਲਈ ਵੀ ਨਹੀਂ, ਸਾਡੇ ਟੱਬਰ ਲਈ ਵੀ ਨਹੀਂ, ਸਾਰੇ ਇਲਾਕੇ ਦੀ ਮਾਣ ਦੀ ਗੱਲ ਆ ਵੀ ਸਾਡੀ ਭੈਣ ਨੇ ਸਾਡਾ ਨਾਮ ਰੋਸ਼ਨ ਕੀਤਾ, ਸਾਡੇ ਇਲਾਕੇ ਦਾ ਨਾਮ ਰੋਸ਼ਨ ਕੀਤਾ, ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਅਤੇ ਬਹੁਤ ਵਧੀਆ ਫੀਲ ਹੋ ਰਿਹਾ, ਪ੍ਰਾਊਡ ਮੂਮੈਂਟ ਹੈ ਸਾਡੇ ਲਈ ਇਹ। ਅਤੇ ਬਸ ਇਹੀ ਕਹੂੰਗਾ ਕਿ ਹਾਰ ਨਾ ਮੰਨੋ, ਆਪਦੇ ਲਈ ਜੋ ਵੀ ਤੁਸੀਂ ਜਿਸ ਚੀਜ਼ 'ਚ ਵੀ ਲੱਗ ਰਹੇ ਹੋ, ਉਸ ਚੀਜ਼ 'ਚ ਆਪਦੀ ਅਚੀਵਮੈਂਟ ਪੂਰੀ ਕਰਕੇ ਉਸ ਚੀਜ਼ ਨੂੰ ਅਚੀਵ ਕਰਨ ਦੀ ਸੋਚੋ, ਕਦੇ ਪਿੱਛੇ ਹਾਰ ਨਾ ਮੰਨੋ, ਸਭ ਕੁਛ ਹਾਸਿਲ ਹੋ ਸਕਦਾ।
ਮੇਰਾ ਨਾਮ ਪਿਆਰਾ ਸਿੰਘ ਹੈ ਜੀ, ਪਿੰਡ ਰਾਮਪੁਰਾ ਗੁੱਜਰਾਂ ਇਹੀ ਪਿੰਡ ਹੈ।
ਅੱਜ ਤੁਹਾਡੇ ਪਿੰਡ ਦੀ ਧੀ ਜਿਹੜਾ ਬੇਟੀ ਮੈਡਲ ਜਿੱਤ ਕੇ ਜਿਹੜਾ ਪਿੰਡ ਪਹੁੰਚੀ ਹੈ, ਕੀ ਕਹਿਣਾ ਚਾਹੋਗੇ?
ਇਹ ਮੇਰੀ ਭਤੀਜੀ ਹੋਈ ਹੈ ਜੀ ਅਤੇ ਮੈਡਲ ਜਿੱਤ ਕੇ ਆਈ ਹੈ। ਬਹੁਤ ਖੁਸ਼ੀ ਹੈ ਸਾਨੂੰ ਸਾਰੇ ਪਰਿਵਾਰ ਨੂੰ, ਸਾਡੇ ਸਾਰੇ ਇਲਾਕੇ ਨੂੰ, ਪਿੰਡ ਨੂੰ, ਸਾਡੇ ਨੂੰ, ਰਾਮਪੁਰਾ ਗੁੱਜਰਾਂ ਨੂੰ। ਆਪਣੇ ਬੱਚਿਆਂ ਵਾਸਤੇ ਕਹਿਣਾ ਜੀ, ਵਧੀਆ ਇਹਨਾਂ ਨੂੰ ਗੇਮ ਕਰਨੀ ਚਾਹੀਦੀ ਹੈ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਵਧੀਆ ਜਿਵੇਂ ਬੱਚੇ ਸਾਨੂੰ ਇਹ ਗੇਮ ਕਰਕੇ ਹੀ ਹੈ ਬੱਚੇ, ਉਸੇ ਤਰ੍ਹਾਂ ਇਹਨਾਂ ਨੂੰ ਖੇਡਣਾ ਚਾਹੀਦਾ, ਗਰਾਊਂਡ ਦੇ ਵਿੱਚ ਜਾਣਾ ਚਾਹੀਦਾ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ, ਵਧੀਆ ਖੁਰਾਕ ਵੱਲ ਧਿਆਨ ਦੇਣਾ ਚਾਹੀਦਾ, ਕਸਰਤ ਵੱਲ ਜੀ।
ਗਗਨਦੀਪ ਜੀ, ਤੁਹਾਡੇ ਹਲਕੇ ਦੀ ਬੇਟੀ ਹੈ ਜਿਹੜੀ ਉਹ ਮੈਡਲ ਜਿੱਤ ਕੇ ਆਈ ਹੈ, ਤੁਸੀਂ ਵੀ ਪਹੁੰਚੇ ਸਵਾਗਤ ਕਰਨ, ਕੀ ਕਹਿਣਾ ਚਾਹੋਗੇ?
ਅੱਜ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡੇ ਹਲਕੇ ਲਹਿਰੇ ਦੇ ਪਿੰਡ ਰਾਮਪੁਰਾ ਦੀ ਕੁੜੀ ਲਵਪ੍ਰੀਤ, ਜਿਸ ਨੇ ਕਿ ਪ੍ਰਧਾਨ ਮੰਤਰੀ ਦੇ ਜਿਹੜੀ ਪਰੇਡ ਹੋਈ ਸੀ ਗਣਤੰਤਰ ਦਿਵਸ ਤੇ, ਉਹਦੇ ਵਿੱਚ ਜਿਹੜੀ ਘੋੜਸਵਾਰੀ ਦੇ ਵਿੱਚ ਇਹ ਸਾਰਿਆਂ ਤੋਂ ਬੈਸਟ ਜਿਹੜੀ ਪਲੇਅਰ ਹੈ, ਉਹਨੂੰ ਅਨਾਉਂਸ ਕੀਤਾ ਗਿਆ ਹੈ। ਉਹਨੂੰ ਦੋ ਤਗਮੇ ਕਾਂਸੀ ਦੇ, ਇੱਕ ਮੈਡਲ ਉਹਨੂੰ ਹੋਰ ਮਿਲਿਆ। ਅੱਜ ਵੱਡੇ ਪੱਧਰ ਤੇ ਪਿੰਡ ਵਾਲਿਆਂ ਨੇ ਬਹੁਤ ਕਾਰਾਂ ਦੇ ਕਾਫਲੇ ਲੈ ਕੇ ਉਹਦਾ ਸਵਾਗਤ ਕੀਤਾ, ਸ਼ਹਿਰੀਆਂ ਦਾ ਸਾਰੇ ਇਕੱਠੇ ਹੋਏ, ਪਿੰਡ ਵਾਲੇ ਇਕੱਠੇ ਹੋਏ। ਮੂਨਕ ਦੇ ਵਿੱਚ ਅਸੀਂ ਵੀ ਉਹਨਾਂ ਦਾ ਬਹੁਤ ਸਵਾਗਤ ਕੀਤਾ। ਮੈਂ ਪ੍ਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦਾ, ਅਰਦਾਸ ਕਰਦਾ ਵੀ ਪ੍ਰਮਾਤਮਾ ਲਵਪ੍ਰੀਤ ਨੂੰ ਬਹੁਤ ਵੱਡੀਆਂ ਬੁਲੰਦੀਆਂ ਤੇ ਲੈ ਕੇ ਜਾਵੇ, ਪਿੰਡ ਦਾ, ਇਲਾਕੇ ਦਾ ਨਾਮ ਰੋਸ਼ਨ ਕਰੇ। ਇਹ ਬੇਟੀ ਅੱਗੇ ਜਾ ਕੇ ਅਸੀਂ ਉਮੀਦ ਕਰਦੇ ਹਾਂ ਵੀ ਸਾਰੇ ਇਲਾਕੇ ਦਾ ਹੀ ਨਾਮ ਰੋਸ਼ਨ ਕਰੇਗੀ। ਉਹਨੂੰ ਬਹੁਤ ਬਹੁਤ ਮੁਬਾਰਕਬਾਦ।